ਇੱਕ ਬਾਬਾ ਨਾਨਕ ਸੀ ਤੁਰ ਕੇ ਦੁਨੀਆ ਗਾਤੀ, ਇੱਕ ਬਾਬਾ ਨਾਨਕ ਸੀ
ਜਿਹਨੇ ਤੁਰ ਕੇ ਦੁਨੀਆ ਗਾਤੀ।
ਇੱਕ ਅੱਜ ਕੱਲ ਕਾਕੇ ਨੇ ਬੱਤੀ ਲਾਲ ਗੱਡੀ ਤੇ ਲਾ ਦੇ ਓਏ।
ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਤੀ।
ਬੱਬੂ ਮਾਨ ਅਜਿਹਾ ਗਾਇਕ ਹੈ ਜੋ ਬੇਬਾਕ ਬੋਲਦਾ ਹੈ ਅਤੇ ਜਦੋਂ ਬੋਲਦਾ ਫਿਰ ਰਾਜਨੀਤਿਕ ਹਸਤੀਆਂ ਦਾ ਵੀ ਖਿਆਲ ਨਹੀਂ ਰੱਖਦਾ।
ਕਾਰ ਸੇਵਾ ਦੇ ਨਾਂ ਤੇ ਮੰਗਦੇ ਰਸਦ ਨੋਟਾਂ ਦੀ ਥੈਲੀ, ਮੈਂ ਸੁਣਿਆ ਜੋਡੂ ਨੇ ਅੱਜ ਕੱਲ ਕਾਲੀ ਔਡੀ ਲੈ ਲਈ। ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ, ਇੱਕ ਬਾਬਾ ਨਾਨਕ ਸੀ
ਜਿਹਨੇ ਤੁਰ ਕੇ ਦੁਨੀਆ ਗਾਤੀ।
ਹਾਲ ਹੀ ਵਿੱਚ ਆਪਣੇ ਇੱਕ ਸ਼ੋਅ ਦੌਰਾਨ ਬੱਬੂ ਮਾਨ ਨੇ ਰਾਜਨੀਤਿਕ ਆਗੂਆਂ ਤੇ ਨਿਸ਼ਾਨਾ ਲਾਇਆ। ਆਪਣੇ ਸ਼ੋਅ ਵਿੱਚ ਬੋਲਦਿਆਂ ਬੱਬੂ ਮਾਨ ਨੇ ਕਿਹਾ ਕਿ ਜਦੋਂ Punjabi ਨੌਜਵਾਨ ਇਰਾਕ ਵਿੱਚ ਫਸੇ ਹੋਏ ਸਨ ਤਾਂ ਬਹੁਤ ਸਾਰੇ ਲੀਡਰ ਉਹਨਾਂ ਨੂੰ ਵਾਪਸ ਲੈ ਕੇ ਆਉਣ ਦੇ ਭਾਸ਼ਣ ਦੇ ਰਹੇ ਸਨ, ਪਰ ਕਿਸੇ ਨੇ ਵੀ ਸਪੀਚ ਦੇਣ ਤੋਂ ਬਿਨਾਂ ਕੁਝ ਨਹੀਂ ਕੀਤਾ। ਦੱਸ ਦਈਏ ਕਿ ਇਰਾਕ ਵਿੱਚ ਫਸੇ ਨੌਜਵਾਨਾਂ ਨੂੰ ਵਾਪਸ ਲਿਆਉਣ ਲਈ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਨੇ ਇਰਾਕ ਜਾਣ ਦੀ ਗੱਲ ਆਖੀ ਸੀ। ਇਸ ਤੋਂ ਬਿਨਾਂ ਹੋਰ ਵੀ ਕਈ ਲੀਡਰ ਇਰਾਕ ਤੋਂ ਫਸੇ ਨੌਜਵਾਨਾਂ ਨੂੰ ਵਾਪਸ ਲਿਆਉਣ ਲਈ ਕਹਿ ਰਹੇ ਸਨ, ਪਰ ਕੀਤਾ ਕਿਸੇ ਨੇ ਕੁਝ ਨਹੀਂ। ਇਸੇ ਕਾਰਨ ਬੱਬੂ ਮਾਨ ਨੇ ਕਿਹਾ ਕਿ ਜਦੋਂ ਅਜਿਹੇ ਲੀਡਰ ਉਹਨਾਂ ਦੇ ਪਿੰਡਾਂ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਪੁੱਛੋ ਕਿ ਕਿੱਥੇ ਨੇ ਉਹਨਾਂ ਦੇ ਵਾਅਦੇ। ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ ਬੱਬੂ ਮਾਨ।
ਇੱਕ ਲਾਈਨ ਮੈਂ ਜ਼ਰੂਰ ਕਹਿਣੀ ਚਾਹੂੰਗਾ, ਇਹ ਵੀ ਮੈਂ ਟੀਵੀ ਤੇ ਬਹੁਤ ਦੇਖਿਆ, ਜਦੋਂ ਇਰਾਕ 'ਚ Punjabi ਫਸੇ ਸੀ ਆਪਣੇ ਮੁੰਡੇ, ਤਾਂ ਬੜੇ ਲੀਡਰਾਂ ਨੇ ਰੌਲਾ ਪਾਇਆ, ਮੈਂ ਲੈ ਕੇ ਆਉਣਾ, ਮੈਂ ਜਾਣਾ। ਉਹਨਾਂ ਨੂੰ ਪੁੱਛੋ ਜਦੋਂ ਪਿੰਡਾਂ ਨੇ ਲੈ ਕੇ ਕਾਹਤੇ ਨਹੀਂ ਆਇਆ, ਤੇ ਸਪੀਚ ਕਰਨ ਦਾ ਕੀ ਆਈਡੀਆ ਹੈ?